ਸਤਿ ਸ਼੍ਰੀ ਅਕਾਲ ਜੀ, ਮੈਂ ਰੁਪਿੰਦਰ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ hi fi exam study ਦੇ ਉੱਪਰ। ਇਸ ਚੈਨਲ ਉੱਪਰ ਤੁਹਾਨੂੰ ਮਾਸਟਰ ਕੇਡਰ ਪੰਜਾਬੀ ਤੇ ਲੈਕਚਰਰ ਕੇਡਰ ਪੰਜਾਬੀ ਦੇ ਪੇਪਰ ਦੀ ਤਿਆਰੀ ਬਹੁਤ ਹੀ ਸੌਖੀ ਭਾਸ਼ਾ ਵਿੱਚ ਕਰਵਾਈ ਜਾ ਰਹੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਬਹੁਤ ਹੀ ਇੰਪੋਰਟੈਂਟ ਕੁਐਸਚਨਸ ਡਿਸਕਸ ਕਰਾਂਗੇ, ਨਾਲ ਹੀ ਐਕਸਟਰਾ ਫੈਕਟਸ ਨੂੰ ਵੀ ਡਿਸਕਸ ਕਰਾਂਗੇ, ਜਿਸ ਨਾਲ ਆਪਦੀ ਨੌਲੇਜ ਵਿੱਚ ਕਾਫੀ ਵਾਧਾ ਹੋਏਗਾ। ਤੇ ਸ਼ੁਰੂ ਕਰਦੇ ਹਾਂ ਜੀ ਆਪਾਂ ਆਪਣੀ ਅੱਜ ਦੀ ਕਲਾਸ। ਪੰਜਾਬੀ ਟੈਸਟ ਨੰਬਰ 15 ਦਾ ਪਹਿਲਾ ਪ੍ਰਸ਼ਨ, ਖੁਦਾ ਨਾਲ ਸੰਬੰਧਿਤ ਕੀ ਹੈ? ਇਮਾਮ ਹੁਸੈਨ, ਹਮਦ ਦਾ, ਹਜ਼ਰਤ ਅਲੀ ਦਾ, ਰਸੂਲ ਦਾ। ਸਹੀ ਉੱਤਰ ਲਗਾਓ ਜੀ ਆਪਣਾ, ਕੀ ਲਗਾਓਗੇ ਤੁਸੀਂ? ਖੁਦਾ ਨਾਲ ਸੰਬੰਧਿਤ ਕੀ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2, ਹਮਦ ਦਾ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਨੀ ਹਾਂ, ਇਸ ਤੋਂ ਤੁਸੀਂ ਹਮਦ ਤੇ ਖੁਦਾ ਤੇ ਹਮਦ ਇੱਕੋ ਹੀ ਨੇ, ਇਸ ਨੂੰ ਚੰਗੀ ਤਰ੍ਹਾਂ ਸਮਝ ਜਾਓਗੇ। ਅੱਵਲ ਹਮਦ ਖੁਦਾ ਦਾ ਵਿਰਦ ਕੀਜੇ, ਇਸ਼ਕ ਕੀਤਾ ਸੂ ਜੱਗ ਦਾ ਮੂਲ ਮੀਆਂ। ਪਹਿਲਾਂ ਆਪ ਹੀ ਰੱਬ ਨੇ ਇਸ਼ਕ ਕੀਤਾ, ਮਾਸ਼ੂਕ ਹੈ ਨਬੀ ਰਸੂਲ ਮੀਆਂ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ 2 ਤੇ। ਤੈਨੂੰ ਪੱਗ ਬੰਨ੍ਹਣੀ, ਤੈਨੂੰ ਲੜ ਛੱਡਣਾ, ਤੈਨੂੰ ਹਲ ਵਾਹੁਣਾ ਨਾ ਆਵੇ, ਤੇਰੇ ਘਰ ਕੀ ਵਸਣਾ। ਇਹ ਸਤਰਾਂ ਕਿਸ ਨਾਲ ਸੰਬੰਧਿਤ ਹਨ? ਲੋਕ ਧਰਮ ਨਾਲ, ਸੱਸ ਸਹੁਰੇ ਨਾਲ ਲੜਾਈ, ਲੋਕ ਪਹਿਰਾਵੇ ਨਾਲ, ਲੋਕ ਨਾਚ ਨਾਲ। ਸਹੀ ਉੱਤਰ ਲੌਕ ਕਰੋ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲੇ ਲੋਕ ਪਹਿਰਾਵੇ ਨਾਲ। ਪ੍ਰਸ਼ਨ ਨੰਬਰ 3, ਸਾਉਣ ਭਾਦੋਂ ਇੱਕ ਰੁੱਤ, ਦੋ ਤੀਵੀਆਂ ਇੱਕ ਗੁੱਤ। ਸਹੀ ਉੱਤਰ ਲਗਾਓ ਜੀ। ਪਿਓ ਪੁੱਤਰ, ਮੋਟਰਸਾਈਕਲ, ਸਮੁੰਦਰੀ ਜਹਾਜ਼, ਪੀਂਘ। ਕੀ ਲਗਾਓਗੇ ਉੱਤਰ? ਸਾਉਣ ਭਾਦੋਂ ਇੱਕ ਰੁੱਤ, ਦੋ ਤੀਵੀਆਂ ਇੱਕ ਗੁੱਤ। ਆਪਸ਼ਨ ਨੰਬਰ 4 ਸਹੀ ਆ, ਪੀਂਘ ਆ ਉੱਤਰ। ਇਹ ਬੁਝਾਰਤ ਸੀ, ਇਹਦਾ ਉੱਤਰ ਪੀਂਘ ਹੈ। ਪ੍ਰਸ਼ਨ ਨੰਬਰ 4, ਮੈਂ ਤੈਨੂੰ ਫਿਰ ਮਿਲਾਂਗੀ ਦਾ ਪ੍ਰਕਾਸ਼ਨ ਸਾਲ ਦੱਸੋ। 1970, 2003, 2004, 2005। ਸਹੀ ਉੱਤਰ ਲਗਾਓ ਜੀ ਆਪਣਾ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 3, 2004। ਮੈਂ ਤੈਨੂੰ ਫੇਰ ਮਿਲਾਂਗੀ, ਇਹ ਆ ਜੀ ਅੰਮ੍ਰਿਤਾ ਪ੍ਰੀਤਮ ਦੀ ਲਾਸਟ ਰਚਨਾ। ਕਿੰਨਾ ਦੀ? ਅੰਮ੍ਰਿਤਾ ਪ੍ਰੀਤਮ ਜੀ ਦੀ। ਪਹਿਲੀ ਕਿਹੜੀ ਆ? ਠੰਡੀਆਂ ਕਿਰਨਾਂ। ਤੇ ਇਹ ਜਿਹੜੀ ਰਚਨਾ ਜਾਂ ਕਵਿਤਾ ਕਹਿ ਰਹੇ ਨੇ, ਕਹਿ ਸਕਦੇ ਆਪਾਂ, ਇਹ ਇਹਨਾਂ ਨੇ ਇਮਰੋਜ਼ ਨੂੰ ਡੈਡੀਕੇਟ ਕੀਤੀ ਸੀਗੀ। ਇਮਰੋਜ਼, ਇਮਰੋਜ਼ ਦਾ ਪੂਰਾ ਨਾਮ ਇੰਦਰਜੀਤ ਇਮਰੋਜ਼ ਸੀ। ਪ੍ਰਸ਼ਨ ਨੰਬਰ 5, ਪੰਜਾਬ ਦੇ ਜਵਾਨ ਮੌਤ ਨੂੰ ਮਖੌਲਾਂ ਕਰਨ ਕਾਵਿ ਸਤਰਾਂ ਹਨ। ਪ੍ਰੋਫੈਸਰ ਮੋਹਨ ਸਿੰਘ ਦੀਆਂ, ਪ੍ਰੋਫੈਸਰ ਪੂਰਨ ਸਿੰਘ ਦੀਆਂ, ਧਨੀ ਰਾਮ ਚਾਤ੍ਰਿਕ ਦੀਆਂ, ਕਿਰਪਾ ਸਾਗਰ ਦੀਆਂ। ਸਹੀ ਉੱਤਰ ਲਗਾਓ ਜੀ ਆਪਣਾ। ਪੰਜਾਬ ਦੇ ਜਵਾਨ ਮੌਤ ਨੂੰ ਮਖੌਲਾਂ ਕਰਨ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2, ਪੂਰਨ ਸਿੰਘ ਦੀਆਂ। ਪ੍ਰਸ਼ਨ ਨੰਬਰ 6, ਪੰਜਾਬ ਦੇ ਕਿਸ ਕਹਾਣੀਕਾਰ ਨੂੰ ਫਰਾਇਡਵਾਦੀ ਕਿਹਾ ਜਾਂਦਾ ਹੈ? ਗੁਰਦਿਆਲ ਸਿੰਘ, ਕਰਤਾਰ ਸਿੰਘ ਦੁੱਗਲ, ਸੁਜਾਨ ਸਿੰਘ, ਰਾਮ ਸਰੂਪ ਅਣਖੀ। ਸਹੀ ਉੱਤਰ ਲਗਾਓ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2, ਕਰਤਾਰ ਸਿੰਘ ਦੁੱਗਲ। ਪ੍ਰਸ਼ਨ ਨੰਬਰ 7, ਪੰਜਾਬੀ ਕਿੱਸਾ ਕਾਵਿ ਅਤੇ ਦੁਖਾਂਤ ਪਰੰਪਰਾ ਦਾ ਰਚੇਤਾ ਹੈ। ਇਹ ਤੁਹਾਡੇ ਕੋਲੇ ਬੁੱਕ ਦਾ ਨੇਮ ਆ ਤੇ ਤੁਸੀਂ ਦੱਸਣੀ ਹੈ ਇਹ ਕਿਹਨਾਂ ਦੀ ਬੁੱਕ ਹੈ। ਅਜਮੇਰ ਸਿੰਘ ਦੀ, ਬਿਕਰਮ ਸਿੰਘ ਘੁੰਮਣ, ਜੀਤ ਸਿੰਘ ਸੀਤਲ, ਗੁਰਦੇਵ ਸਿੰਘ। ਸਹੀ ਉੱਤਰ ਲਗਾਓ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2, ਬਿਕਰਮ ਸਿੰਘ ਘੁੰਮਣ ਦੀ ਕਿਤਾਬ ਹੈ। ਪ੍ਰਸ਼ਨ ਨੰਬਰ 8, ਮਹਾਕਾਵਿ ਨੂੰ ਕਾਵਿ ਦੀ ਕਿਸ ਸ਼੍ਰੇਣੀ ਵਿੱਚ ਰੱਖਿਆ ਜਾਂਦਾ ਹੈ? ਨਾਟਕ ਕਾਵਿ, ਪ੍ਰਗੀਤ ਕਾਵਿ, ਮੁਕਤਕ ਕਾਵਿ, ਬਿਰਤਾਂਤ ਕਾਵਿ। ਸਹੀ ਉੱਤਰ ਲਗਾਓ ਜੀ। ਅੱਠਵੇਂ ਲਈ ਕੀ ਉੱਤਰ ਲਗਾਓਗੇ? ਮਹਾਕਾਵਿ ਨੂੰ ਕਿਸ ਸ਼੍ਰੇਣੀ ਵਿੱਚ ਰੱਖਿਆ ਜਾਂਦਾ? ਬਿਰਤਾਂਤ ਕਾਵਿ, ਆਪਸ਼ਨ ਨੰਬਰ 4। ਪ੍ਰਸ਼ਨ ਨੰਬਰ 9, ਭਾਸ਼ਾ ਅਤੇ ਉਪਭਾਸ਼ਾ ਦੀ ਵੱਖਰਤਾ ਦਾ ਆਧਾਰ ਕੀ ਹੈ? ਭਾਸ਼ਾ ਅਤੇ ਉਪਭਾਸ਼ਾ ਦੀ ਵੱਖਰਤਾ ਦਾ ਆਧਾਰ ਹੈ ਅਰਥ, ਵਾਕ, ਖੇਤਰ, ਵਿਆਕਰਨ। ਨੌਵੇਂ ਪ੍ਰਸ਼ਨ ਲਈ ਉੱਤਰ ਦਿਓ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 3, ਖੇਤਰ। ਇਹਨਾਂ ਵਿੱਚ ਵੱਖਰਤਾ ਦਾ ਆਧਾਰ ਖੇਤਰ ਹੁੰਦਾ। ਜਿਵੇਂ ਲੁਧਿਆਣੇ ਵਿੱਚ ਮਲਵਈ ਬੋਲੀ ਜਾਂਦੀ ਆ, ਜਲੰਧਰ ਸਾਈਡ ਚਲੇ ਜਾਓ ਦੁਆਬੀ ਆ, ਅੰਮ੍ਰਿਤਸਰ ਚਲੇ ਜਾਓ ਮਾਝੀ ਆ। ਇਸ ਤਰ੍ਹਾਂ ਜਿਹੜਾ ਭਾਸ਼ਾ ਅਤੇ ਉਪਭਾਸ਼ਾ ਦੀ ਵੱਖਰਤਾ ਦਾ ਆਧਾਰ ਹੈ ਖੇਤਰ। ਪੁਰਾਣੇ ਲੋਕ ਕਹਿੰਦੇ ਹੁੰਦੇ ਸੀ 12 ਕੋਹ 'ਤੇ ਜਾ ਕੇ ਬੋਲੀ ਬਦਲ ਜਾਂਦੀ ਆ, ਉਹ ਖੇਤਰ ਨੂੰ ਹੀ ਧਿਆਨ ਵਿੱਚ ਰੱਖ ਕੇ ਕਹਿੰਦੇ ਸੀ। ਪ੍ਰਸ਼ਨ ਨੰਬਰ 10, ਰੋਮਾਂਸਵਾਦ ਸ਼ਬਦ ਦੀ ਸਭ ਤੋਂ ਪਹਿਲੀ ਵਰਤੋਂ ਕਰਨ ਵਾਲਾ ਕੌਣ ਹੈ? P.V. Shelley, Carlyle, Tolstoy, Rousseau. ਸਹੀ ਉੱਤਰ ਲਗਾਓ ਜੀ। ਰੋਮਾਂਸਵਾਦ ਸ਼ਬਦ ਦੀ ਸਭ ਤੋਂ ਪਹਿਲਾਂ ਵਰਤੋਂ ਕਰਨ ਵਾਲਾ ਕੌਣ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2, ਕਾਰਲਾਈਲ।
ਪ੍ਰਸ਼ਨ ਨੰਬਰ 11, ਪੰਜਾਬੀ ਵਿੱਚ ਲੋਕ ਵੇਦ ਸ਼ਬਦ ਕਿਸ ਨੇ ਪ੍ਰਚਲਿਤ ਕੀਤਾ? ਹਰਭਜਨ ਸਿੰਘ, ਕਰਨੈਲ ਸਿੰਘ ਥਿੰਦ, ਵਣਜਾਰਾ ਬੇਦੀ, ਦਵਿੰਦਰ ਸਤਿਆਰਥੀ। ਸਹੀ ਉੱਤਰ ਲਗਾਓ ਜੀ ਆਪਣਾ 11ਵੇਂ ਪ੍ਰਸ਼ਨ ਲਈ। ਲੋਕ ਵੇਦ, ਤਾਂ ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 1, ਹਰਭਜਨ ਸਿੰਘ। ਇਹਨਾਂ ਨੇ ਲੋਕਵੇਦ ਸ਼ਬਦ ਦਾ ਜਿਹੜਾ ਪ੍ਰਚਲਿਤ ਕੀਤਾ ਸੀ। ਕਰਨੈਲ ਸਿੰਘ ਥਿੰਦ ਲੋਕਯਾਨ ਲਈ ਜਾਣੇ ਜਾਂਦੇ ਆ। ਵਣਜਾਰਾ ਸਿੰਘ ਬੇਦੀ ਲੋਕਧਾਰਾ, ਦਵਿੰਦਰ ਸਤਿਆਰਥੀ ਲੋਕ ਗੀਤ। ਇਹਨਾਂ ਨੇ ਘਰ ਘਰ ਜਾ ਕੇ ਲੋਕ ਗੀਤ ਇਕੱਠੇ ਕੀਤੇ ਸੀ। ਇਹਨਾਂ ਨੂੰ ਪ੍ਰਸਿੱਧ ਲੋਕ ਯਾਤਰੀ ਵੀ ਕਿਹਾ ਜਾਂਦਾ ਹੈ। ਅੱਗੇ ਆਪਣੇ ਕੋਲ ਪ੍ਰਸ਼ਨ ਨੰਬਰ ਆ ਗਿਆ 12। ਹੀਰ ਰੂਹ ਤੇ ਚਾਕ ਕਲਬੂਤ ਜਾਣੇ, ਵਾਲ ਨਾਥ ਇਹ ਪੀਰ ਬਣਾਇਆ ਈ। ਪੰਜ ਪੀਰ ਨੇ ਪੰਜ ਹਵਾਸ ਤੇਰੇ, ਜਿਨ੍ਹਾਂ ਥਾਪ ਨਾ ਤੁਧ ਨੂੰ ਲਾਇਆ ਈ। ਵਾਰਿਸ ਨੇ ਇਹ ਸ਼ਬਦ ਵਿੱਚ ਕੀ ਕਿਹਾ? ਕਥਾ ਨੂੰ ਸੂਫੀ ਰੰਗਤ ਦਿੱਤੀ, ਪੁਰਾਣਿਕ ਪਰੰਪਰਾ ਨਾਲ ਜੋੜਿਆ, ਸ਼ਰੀਅਤ ਨਾਲ ਜੋੜਿਆ, ਪ੍ਰੇਮ ਕਥਾ ਨੂੰ ਇਸ਼ਕ ਹਕੀਕੀ ਵਿੱਚ ਢਾਲਿਆ। ਸਹੀ ਉੱਤਰ ਲਗਾਓ ਜੀ ਆਪਣਾ। ਸਹੀ ਉੱਤਰ ਹੈ ਜੀ ਆਪਣੇ ਕੋਲੇ ਪ੍ਰੇਮ ਕਥਾ ਨੂੰ ਇਸ਼ਕ ਹਕੀਕੀ ਵਿੱਚ ਢਾਲਿਆ। ਉਹ ਹੀਰ ਨੂੰ ਰੂਹ ਕਹਿ ਰਹੇ ਨੇ, ਸਰੀਰ ਨੂੰ ਕਲਬੂਤ ਕਹਿ ਰਹੇ ਨੇਗੇ। ਸਾਰੇ ਕਿੱਸਿਆਂ ਦੇ ਵਿੱਚ ਉਹਨਾਂ ਨੂੰ ਹਕੀਕੀ ਰੰਗ ਦੇ ਦਿੱਤਾ ਜਾਂਦਾ ਹੈ। ਪ੍ਰਸ਼ਨ ਨੰਬਰ 13, ਵਾਰਾਂ ਦਾ ਸਹੀ ਰਚਨਾ ਕ੍ਰਮ ਹੈ। ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਸਹੀ ਆਪਸ਼ਨ ਨੂੰ ਤੁਸੀਂ ਚੁਣਨਾ ਹੈ। ਉੱਤਰ ਲਗਾਓ ਆਪਣਾ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 3, ਚੰਡੀ ਦੀ ਵਾਰ, ਨਾਦਰ ਸ਼ਾਹ ਦੀ ਵਾਰ, ਚੱਠਿਆਂ ਦੀ ਵਾਰ। ਪਹਿਲਾਂ ਚੰਡੀ ਦੀ ਵਾਰ ਸੀ, ਫਿਰ ਨਾਦਰ ਸ਼ਾਹ ਦੀ ਵਾਰ, ਫਿਰ ਚੱਠਿਆਂ ਦੀ ਵਾਰ। ਪ੍ਰਸ਼ਨ ਨੰਬਰ 14, ਸੰਤ ਸਿੰਘ ਸੇਖੋਂ ਦਾ ਪਲੇਠਾ ਇਕਾਂਗੀ ਜਿਸ ਨੂੰ ਪਹਿਲਾਂ ਅੰਗਰੇਜ਼ੀ ਤੇ ਫਿਰ ਪੰਜਾਬੀ ਰੂਪ ਦਿੱਤਾ ਗਿਆ। ਪੁੱਤਰ, ਇੱਕ ਐਤਵਾਰ, ਮਹਾਤਮਾ, ਬਾਬਾ ਬੋਹੜ। ਸਹੀ ਉੱਤਰ ਲਾਓ ਜੀ। ਸੰਤ ਸਿੰਘ ਸੇਖੋਂ ਦਾ ਪਲੇਠਾ ਇਕਾਂਗੀ ਜਿਸ ਨੂੰ ਪਹਿਲਾਂ ਅੰਗਰੇਜ਼ੀ ਤੇ ਫਿਰ ਪੰਜਾਬੀ ਦਾ ਰੂਪ ਦਿੱਤਾ। ਆਪਸ਼ਨ ਨੰਬਰ 3, ਮਹਾਤਮਾ। ਵਾਰਤਕ ਹੁੰਦੀ ਹੈ ਭਾਵਾਂ ਅਤੇ ਜਜ਼ਬਾਤਾਂ ਦੀ ਭਾਸ਼ਾ, ਬੁੱਧੀ ਤੇ ਕਲਪਨਾ ਦੀ ਭਾਸ਼ਾ, ਤਰਕ ਤੇ ਦਲੀਲ ਦੀ ਭਾਸ਼ਾ, ਕੋਈ ਨਹੀਂ। ਸਹੀ ਉੱਤਰ ਲੌਕ ਕਰੋ ਜੀ ਆਪਣਾ। ਵਾਰਤਕ ਹੁੰਦੀ ਹੈ ਤਰਕ ਤੇ ਦਲੀਲ ਦੀ ਭਾਸ਼ਾ। ਆਪਸ਼ਨ ਨੰਬਰ 3 ਸਹੀ ਹੈ। ਅੱਗੇ ਆਪਣੇ ਕੋਲੇ ਪ੍ਰਸ਼ਨ ਨੰਬਰ 16, ਹੀਰ ਦਾ ਕਿੱਸਾ ਕਲੀਆਂ ਵਿੱਚ ਕਿਸ ਨੇ ਲਿਖਿਆ? ਭਗਵਾਨ ਸਿੰਘ ਨੇ, ਵਾਰਿਸ ਸ਼ਾਹ ਨੇ, ਅਹਿਮਦਾਜ਼ਾਰ ਨੇ, ਸੂਬਾ ਸਿੰਘ ਨੇ। ਸਹੀ ਉੱਤਰ ਲਾਓ ਜੀ।
ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 1, ਭਗਵਾਨ ਸਿੰਘ। ਭਗਵਾਨ ਸਿੰਘ ਨੇ ਹੀਰ ਕਲੀਆਂ ਵਿੱਚ ਲਿਖੀ ਸੀ। ਪ੍ਰਸ਼ਨ ਨੰਬਰ 17, ਵਿਹਾਰਿਕ ਸਮੀਖਿਆ ਪੁਸਤਕ ਦਾ ਕਰਤਾ ਹੈ? ਹਰਭਜਨ ਸਿੰਘ, ਗੁਰਚਰਨ ਸਿੰਘ ਅਰਸ਼ੀ, ਸਤਿੰਦਰ ਸਿੰਘ, ਸਤਿੰਦਰ ਸਿੰਘ ਨੂਰ। ਸਹੀ ਉੱਤਰ ਲਾਓ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 4, ਸਤਿੰਦਰ ਸਿੰਘ ਨੂਰ। ਪ੍ਰਸ਼ਨ ਨੰਬਰ 18, ਗਜ਼ਲ ਦੇ ਸ਼ਾਬਦਿਕ ਅਰਥ ਹਨ ਔਰਤਾਂ ਨਾਲ ਗੱਲਾਂ ਕਰਨਾ, ਔਰਤਾਂ ਨਾਲ ਈਰਖਾ ਕਰਨਾ, ਔਰਤਾਂ ਦੇ ਨੁਕਸ ਕੱਢਣਾ, ਔਰਤਾਂ ਦੇ ਮਗਰ ਲੱਗਣਾ। ਸਹੀ ਉੱਤਰ ਲਾਓ। ਗਜ਼ਲ ਦੇ ਸ਼ਾਬਦਿਕ ਅਰਥ ਹਨ ਔਰਤਾਂ ਨਾਲ ਗੱਲਾਂ ਕਰਨਾ। ਇੱਥੇ ਮੈਂ ਤੁਹਾਨੂੰ ਗਜ਼ਲ ਬਾਰੇ ਥੋੜ੍ਹਾ ਦੱਸਦੀ ਹਾਂ ਕਿ ਗਜ਼ਲ ਆ ਜਿਹੜਾ ਅਰਬੀ ਭਾਸ਼ਾ ਦਾ ਸ਼ਬਦ ਆ। ਗਜ਼ਲ ਆ ਜਿਹੜੀ ਦੋ ਪ੍ਰਕਾਰ ਦੀ ਹੁੰਦੀ ਆ, ਮੁਸਲਸਲ ਤੇ ਗੈਰ ਮੁਸਲਸਲ। ਇਹਦੇ ਵਿੱਚ ਦੋ ਤੁਕਾਂ ਹੁੰਦੀਆਂ ਨੇ। ਪਹਿਲੀ ਤੁਕ ਨੂੰ ਮਿਸਰਾ ਕਿਹਾ ਜਾਂਦਾ, ਮਿਸਰਿਆਂ ਦੇ ਮੇਲ ਨਾਲ ਸ਼ੇਅਰ ਬਣਦਾ ਤੇ ਗਜ਼ਲ ਦਾ ਪਹਿਲਾ ਸ਼ੇਅਰ ਮਤਲਾ ਹੁੰਦਾ ਤੇ ਆਖਰੀ ਸ਼ੇਅਰ ਮਕਤਾ ਹੁੰਦਾ। ਪ੍ਰਸ਼ਨ ਨੰਬਰ 19, ਅਨਲ ਹੱਕ ਦਾ ਨਾਅਰਾ ਲਾਉਣ ਵਾਲੇ ਸੂਫੀ ਦਰਵੇਸ਼ ਦਾ ਕੀ ਨਾਂ ਸੀ? ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਤੁਸੀਂ ਸਹੀ ਉੱਤਰ ਚੁਣੋ ਜੀ। ਸਹੀ ਉੱਤਰ ਕੀ ਲਗਾਓਗੇ? ਅਨਲ ਹੱਕ ਦਾ ਨਾਅਰਾ ਲਾਉਣ ਵਾਲੇ ਸੂਫੀ ਦਰਵੇਸ਼ ਦਾ ਨਾਂ ਕੀ ਸੀ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 4, ਹਜ਼ਰਤ ਮਨਸੂਰ ਅਲ ਹਲਾਜ। ਤੁਹਾਨੂੰ ਜਿਹੜੇ ਹਜ਼ਰਤ ਮਨਸੂਰ ਅਲੀ ਸੀ, ਉਹਨਾਂ ਨੂੰ ਕਿਉਂ ਸੂਲੀ 'ਤੇ ਚਾੜ੍ਹਿਆ ਗਿਆ ਸੀ? ਉਹ ਕਹਿੰਦੇ ਸੀ, ਅਨਲ ਹੱਕ ਦਾ ਮਤਲਬ ਸੀ ਵੀ ਮੈਂ ਖੁਦਾ, ਮੈਂ ਪਰਮਾਤਮਾ, ਮੈਂ ਬ੍ਰਹਮਾ, ਅਤੇ ਜੇ ਕੋਈ ਆ ਕੇ ਕਹੇ ਵੀ ਮੈਂ ਪਰਮਾਤਮਾ, ਅੱਜ ਕੱਲ੍ਹ ਦੇ ਸੰਸਾਰਿਕ ਲੋਕ ਨੇ ਜਿਹੜੇ ਉਹ ਇਸ ਗੱਲ ਨੂੰ ਨਹੀਂ ਮੰਨਦੇ ਅਤੇ ਉਹਨਾਂ ਨੂੰ ਵੀ ਆਪਣੇ ਆਪ ਨੂੰ ਖੁਦਾ ਕਹਿੰਦਾ, ਇਸ ਕਰਕੇ ਸੂਲੀ 'ਤੇ ਚਾੜ੍ਹ ਦਿੱਤਾ ਸੀਗਾ। ਜਿਹੜੇ ਧਰਮ ਦੇ ਮੂਹਰੇ ਪੈਰੋਕਾਰ ਹੁੰਦੇ ਆ, ਉਹ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦੇ, ਹੈ ਤਾਂ ਸਾਰੇ ਹੀ ਪਰਮਾਤਮਾ ਦੇ ਰੂਪ ਨੇ। ਪ੍ਰਸ਼ਨ ਨੰਬਰ 20, ਹੁਸਨ ਇਸ਼ਕ ਦੀਆਂ ਗੱਲਾਂ ਨੂੰ ਵਿਹਲੇ ਵੇਲੇ ਦੀਆਂ ਗੱਲਾਂ ਕਿਸ ਨੇ ਕਿਹਾ? ਪ੍ਰਭਜੋਤ ਕੌਰ, ਅੰਮ੍ਰਿਤਾ ਪ੍ਰੀਤਮ, ਦਲੀਪ ਕੌਰ ਟਿਵਾਣਾ, ਕੋਈ ਨਹੀਂ। ਸਹੀ ਉੱਤਰ ਲਾਓ ਜੀ। ਹੁਸਨ ਇਸ਼ਕ ਦੀਆਂ ਗੱਲਾਂ ਨੂੰ ਵਿਹਲੇ ਵੇਲੇ ਦੀਆਂ ਗੱਲਾਂ ਕਿਸ ਨੇ ਕਿਹਾ? ਸਹੀ ਉੱਤਰ ਹੈ ਜੀ ਆਪਣੇ ਕੋਲੇ ਅੰਮ੍ਰਿਤਾ ਪ੍ਰੀਤਮ। ਤੇ ਕੁਐਸਚਨ ਵੈਰੀ ਵੈਰੀ ਇੰਪੋਰਟੈਂਟ ਹੈ, ਪੇਪਰ ਦੇ ਵਿੱਚ ਪੁੱਛਿਆ ਜਾ ਚੁੱਕਿਆ ਮਾਸਟਰ ਕੇਡਰ ਦੇ ਵਿੱਚ। ਅੰਮ੍ਰਿਤਾ ਪ੍ਰੀਤਮ ਨੇ ਸੁਨੇਹੜੇ ਰਚਨਾ ਕਿਸ ਨੂੰ ਸਮਰਪਿਤ ਕੀਤੀ? ਇਮਰੋਜ਼, ਸਾਹਿਰ ਲੁਧਿਆਣਵੀ, ਪ੍ਰੋਫੈਸਰ ਮੋਹਨ ਸਿੰਘ, ਪ੍ਰੀਤਮ ਸਿੰਘ ਕਵਾਤੜਾ। ਸੁਨੇਹੜੇ ਰਚਨਾ, ਸਹੀ ਉੱਤਰ ਲਗਾਓ ਜੀ, ਕਿਸ ਨੂੰ ਸਮਰਪਿਤ ਕੀਤੀ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2, ਸਾਹਿਰ ਲੁਧਿਆਣਵੀ।
ਜਿਹੜੇ ਆਪਸ਼ਨ ਨੰਬਰ 4 ਆਪਣੇ ਕੋਲੇ ਪ੍ਰੀਤਮ ਸਿੰਘ ਕਵਾਤੜਾ, ਇਹ ਇਹਨਾਂ ਦੇ ਪਤੀ ਸੀਗੇ। ਇਹਨਾਂ ਦਾ ਪੂਰਾ ਨਾਮ ਪ੍ਰੀਤਮ ਸਿੰਘ ਕਵਾਤੜਾ ਸੀਗਾ। ਅੰਮ੍ਰਿਤਾ ਪ੍ਰੀਤਮ ਦਾ ਨਾਮ ਪਹਿਲਾਂ ਅੰਮ੍ਰਿਤ ਕੌਰ ਸੀ। ਵਿਆਹ ਕਰਾਉਣ ਤੋਂ ਬਾਅਦ ਉਹਨਾਂ ਨੇ ਆਪਣੇ ਨਾਲ ਪ੍ਰੀਤਮ ਨਾਮ ਜੋੜ ਲਿਆ ਸੀ। ਪ੍ਰਸ਼ਨ ਨੰਬਰ 22, ਕਿਸ ਦੇ ਅਨੁਸਾਰ ਕਵੀ ਦਰਬਾਰ ਵਿੱਚ ਸ਼ਿਵ ਦੇ ਸਾਹਮਣੇ ਅੰਮ੍ਰਿਤਾ ਪ੍ਰੀਤਮ ਅਤੇ ਪ੍ਰੋਫੈਸਰ ਮੋਹਨ ਸਿੰਘ ਜਿਹੇ ਕਵੀਆਂ ਦਾ ਰੰਗ ਫਿੱਕਾ ਪੈ ਜਾਂਦਾ ਹੈ? ਹਰਭਜਨ ਬਾਜਵਾ, ਗੁਰਬਖਸ਼ ਸਿੰਘ ਪ੍ਰੀਤਲੜੀ, ਕੁਲਵੀਰ ਕੰਗ, ਗੁਰਚਰਨ ਸਿੰਘ। ਸਹੀ ਉੱਤਰ ਲਗਾਓ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲੇ ਹਰਭਜਨ ਬਾਜਵਾ, ਆਪਸ਼ਨ ਨੰਬਰ 1। ਸ਼ਿਵ ਕੁਮਾਰ ਨੇ ਲੂਣਾ ਤੇ ਲਾਏ ਦਾਗ ਦਾ ਦੋਸ਼ੀ ਕਿਸ ਨੂੰ ਦੱਸਿਆ? ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਸਹੀ ਉੱਤਰ ਦਿਓ। ਸਲਵਾਹਨ ਨੂੰ, ਖੁਦ ਲੂਣਾ ਨੂੰ, ਸਮਾਜ ਨੂੰ, ਕਿਸੇ ਨੂੰ ਵੀ ਨਹੀਂ। ਸ਼ਿਵ ਕੁਮਾਰ ਨੇ ਲੂਣਾ ਤੇ ਲਾਏ ਦਾਗ ਦਾ ਦੋਸ਼ੀ ਸਮਾਜ ਨੂੰ ਮੰਨਿਆ। ਪ੍ਰਸ਼ਨ ਨੰਬਰ 24, ਕਾਲੇ ਪਾਣੀ ਦੀ ਕਿਹੜੀ ਕਵਿਤਾ ਵਗਦੇ ਪਾਣੀ ਵਿੱਚ ਅਧੂਰੀ ਛਪੀ? ਹਨੇਰੀ, ਉਹ ਹੈ ਕੋਹਲੂ, ਮੇਰਾ ਦਰਦੀ ਦਿਲ। ਸਹੀ ਉੱਤਰ ਲਗਾਓ ਜੀ। ਵਗਦੇ ਪਾਣੀ ਦੇ ਵਿੱਚ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਕਿਹੜੀ ਕਵਿਤਾ ਅਧੂਰੀ ਛਪੀ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 1, ਹਨੇਰੀ। ਇਹ ਇਹਨਾਂ ਦਾ ਕਾਵਿ ਸੰਗ੍ਰਹਿ ਆ ਵਗਦੇ ਪਾਣੀ ਆ ਜੇ। ਪ੍ਰਸ਼ਨ ਨੰਬਰ 25, ਨੂਰ ਜਹਾਂ ਬਾਦਸ਼ਾਹ ਬੇਗਮ ਪੁਸਤਕ ਕਦੋਂ ਛਪੀ? 1940, 1942, 1944, 1945। ਸਹੀ ਉੱਤਰ ਲਗਾਓ ਜੀ। ਤੁਸੀਂ ਆਪਣਾ ਕਿਹੜਾ ਉੱਤਰ ਦਿਓਗੇ ਜਾਂ ਲਾਓਗੇ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 3, 1944। ਇਹ ਨੂਰ ਜਹਾਂ ਬਾਦਸ਼ਾਹ ਬੇਗਮ ਆ ਜੀ ਧਨੀ ਰਾਮ ਚਾਤ੍ਰਿਕ ਦੀ ਰਚਨਾ। ਧਨੀ ਰਾਮ ਚਾਤ੍ਰਿਕ ਨੂੰ ਸਟੇਜ ਦਾ ਧਨੀ ਵੀ ਕਿਹਾ ਜਾਂਦਾ। ਉਹਨਾਂ ਨੇ ਪੰਜਾਬੀ ਫੌਂਟ ਬਣਾਇਆ ਸੀ, ਜਿਸ ਨੂੰ ਚਾਤ੍ਰਿਕ ਫੌਂਟ ਵੀ ਕਹਿੰਦੇ ਆ, ਅਤੇ ਉਹਨਾਂ ਨੇ ਲੱਕੜ ਦੀਆਂ ਡੀਟੀਆਂ ਨੂੰ ਕੱਟ ਕੇ ਨਾ ਅੱਖਰ ਤਿਆਰ ਕੀਤੇ ਸੀਗੇ। ਉਹਨਾਂ ਨਾਲ ਮੋਹਰ ਦੇ ਅੱਖਰ ਵੀ ਬਣਾਏ ਸੀਗੇ। ਇਹ ਥੋੜ੍ਹੀ ਜਿਹੀ ਜਾਣਕਾਰੀ ਤੁਹਾਨੂੰ ਧਨੀ ਰਾਮ ਚਾਤ੍ਰਿਕ ਬਾਰੇ ਦਿੱਤੀ ਗਈ ਆ ਅਤੇ ਇੱਥੇ ਹੀ ਆਪਣੀ ਕਲਾਸ ਹੁੰਦੀ ਆ ਖਤਮ। ਅਤੇ ਮੈਨੂੰ ਤੁਸੀਂ ਦੱਸਣਾ ਕਮੈਂਟ ਬਾਕਸ ਦੇ ਵਿੱਚ ਕਿ ਤੁਹਾਡੇ 25 ਦੇ ਵਿੱਚੋਂ ਕਿੰਨੇ ਕੁਐਸਚਨ ਨੇ ਜਿਹੜੇ ਸਹੀ ਗਏ ਨੇ, ਅਤੇ ਵੀਡੀਓ ਵਧੀਆ ਲੱਗੀ ਆ ਤਾਂ ਲਾਈਕ ਵੀ ਸ਼ੇਅਰ ਕਰ ਦਿਆ ਕਰੋ। ਮਿਲਦੇ ਆ ਜੀ ਅਗਲੀ ਕਲਾਸ ਦੇ ਵਿੱਚ ਨਵੇਂ ਕੁਐਸਚਨਸ ਦੇ ਨਾਲ। ਮੈਨੂੰ ਰੁਪਿੰਦਰ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।